ਕਲਾਨੌਰ ਦੇ ਸ਼ਿਵ ਮੰਦਰ ਹਾਲ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਜ਼ਮੀਨਾਂ ਵਿੱਚ ਅੱਗ ਨਾ ਲਗਾਉਣ ਲਈ ਜਾਗਰੂਕਤਾ ਕੈਂਪ ਲਗਾਇਆ ਗਿਆ ਜਿਸ ਵਿੱਚ ਏਡੀਸੀ ਡਾਕਟਰ ਹਰਜਿੰਦਰ ਸਿੰਘ 베ਦੀ ਐਸਐਸਪੀ શ્રી ਅਦਿੱਤਿਆ ਜੀ ਖੇਤੀਬਾੜੀ ਚੀਫ ਡਾਕਟਰ ਅਮਰੀਕ ਸਿੰਘ ਤੋਂ ਇਲਾਵਾ ਅਨੇਕਾਂ ਅਫਸਰ ਸ਼ਾਮਲ ਹੋਏ ਕਿਸਾਨਾਂ ਨੂੰ ਅੱਗ ਨਾ ਲਾਉਣ ਲਈ ਪ੍ਰੇਰਿਤ ਕੀਤਾ ਗਿਆ ਇਸ ਸਮੇਂ ਲੰਮੇ ਸਮੇਤੋਂ ਜ਼ਮੀਨਾਂ ਵਿੱਚ ਅੱਗ ਨਾ ਲਗਾਉਣ ਵਾਲੇ 10 ਖਾਤਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਆਉ ਸੁਣਦੇ ਹਾਂ ਕੀ ਕਹਿਣਾ ਅਫਸਰਾਂ ਦਾ ਬਣੇ ਰੋਕ ਕਲੰਦਰ ਪੋਸਟ ਨਿਊਜ਼ ਦੇ ਨਾਲ ਇਹਨੂੰ ਲੈ ਕੇ ਸਾਰੇ ਕਾਫੀ ਅਵੇਅਰਨੈਸ ਚੱਲ ਰਿਹਾ ਹੈਗਾ ਅੱਜ ਅਸੀਂ ਏਡੀਸੀ ਸਾਹਿਬ ਮੈਂ ਅਲੋਂਗ ਵਿਦ ਅ ਐਗਰੀਕਲਚਰ ਅਫਸਰ ਅਸੀਂ ਸਾਰੇ ਇੱਥੇ ਅੱਜ ਕਲੰਧਰ ਵਿੱਚ ਆਏ ਹੈਗੇ ਤੇ ਅਸੀਂ ਜਿਹੜਾ ਹੈਗਾ ਪਿੰਡ ਵਾਲਿਆਂ ਨਾਲ ਜਿਹੜਾ ਹੈਗਾ ਧੋਨਾ ਕਸ਼ਤ ਅਫਸਰ ਨਾਲ ਵਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰ ਸਾਹਿਬਾਨ ਨਾਲ ਸ਼ਰਧ ਦੇ ਨਾਲ ਇੱਕ ਗੱਲਬਾਤ ਦੀ ਮੀਟਿੰਗ ਕੀਤੀ ਹੈ ਜਿਸੇ ਨਾਲ ਇਹ ਸਮਸ਼ਿਆਵਾਂ ਨੂੰ ਸੁਣਿਆ ਜਾਏਗਾ ਬਾਕੀ ਇਸ ਜਿਹੜਾ ਹੈਗਾ ਅਵੇਅਰਨੈਸ ਜਿਹੜੀ ਕੈਂਪੇਨ ਹੈ ਉਹ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਦੱਸਿਆ ਜਾਏਗਾ ਕਿ ਜਿਹੜੀ ਅਸੀਂ ਇਹ ਪਾਲੀ ਨਾ ਛੜਨਿਆ ਹੈ ਜੀ

ਪਰ ਆਲੀ ਨੂੰ ਅਸੀਂ ਆਗਣੀ ਲੈਣੀ ਉਹਨਾਂ ਆ ਕਿਉਂ ਨਹੀਂ ਲੈਣੀ ਸਭ ਤੋਂ ਜਿਹੜੀ ਮੁੱਢਲੀ ਮੇਰੀ ਅਪੀਲ ਹੈ ਕਿਉਂਕਿ ਜੇ ਤੁਹਾਨੂੰ ਆਖ ਲਾਵਾਂਗੇ ਸਭ ਤੋਂ ਪਹਿਲਾਂ ਜਿਹੜਾ ਵੀ ਕੋ ਨੁਕਸਾਨ ਹੁੰਦਾ ਸਾਡੇ ਪਰਿਵਾਰਾਂ ਨੂੰ ਹੁੰਦਾ ਸਾਡੇ ਕਿਸਾਨ ਵੀਰਾਂ ਨੂੰ ਹੁੰਦਾ ਹੈ ਦੂਜੀ ਗੱਲ ਮੈਂ ਦੱਸਾਂ ਕਿ ਜਿਹੜੇ ਸਾਡੇ ਵੱਲੋਂ ਕੂਟਾ ਪ੍ਰਬੰਧ ਕੀਤੇ ਗਏ ਨੇ ਜਿਹੜੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਕਟਾਈ ਦੀਆਂ ਉਹਨਾਂ ਦੀ ਮੈਪਿੰਗ ਕਰਾ ਕੇ ਪੰਚਾਇਤਾਂ ਵਿੱਚ ਦਿੱਤੀਆਂ ਗਈਆਂ ਪਲੱਸ ਪਿੰਡ ਲੈਵਲ ਤੇ ਕਮੇਟੀਆਂ ਬਣਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਸਮਝਾ ਸਕਣ ਕਿਸਾਨਾਂ ਵੀਰਾਂ ਦੇ ਨਾਲ ਰਾਬਤਾ ਕਾਇਮ ਕਰ ਸਕਣ ਇਸੋ ਲਾਵੇ ਵੀ ਦੱਸਣਾ ਚਾਹਾਂਗਾ ਕਿ 24 ਘੰਟੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਡੀਸੀ ਦਫ਼ਤਰ ਵਿੱਚ ਚਾਲੂ ਕੀਤਾ ਗਿਆ ਕਿਸੇ ਵੀ ਕਿਸਾਨ ਨੂੰ ਕਿਤੇ ਤਰ੍ਹਾਂ ਦੀ ਵੀ ਮੁਸ਼ਕਲ ਆਦੀ ਹੈ ਉਹ 24 ਘੰਟੇ ਕਿਸੇ ਵੀ ਟਾਈਮ ਤੇ ਫੋਨ ਕਰਕੇ ਆਪਣੀ ਮੁਸ਼ਕਲ ਦੱਸ ਸਕਦਾ ਹੈ ਸਾਡੀ ਕੋਸ਼ਿਸ਼ ਰਹੇਗੀ ਕਿ ਆਪਣੇ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ ਜਦ ਵੀ ਤਿਹਸਰੀ ਗੱਲ ਮੈਂ ਅਪੀਲ ਕਰਦਾ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਲੋਕਾਂ ਨੂੰ ਤਾਜੂ ਸ਼ਰਾਬ ਦੀ ਅੰਛਾ ਅਗਰ ਕੋਈ ਕਿਸੇ ਤਰ੍ਹਾਂ ਦੇ ਵੀ ਉਹਨਾਂ ਦੀ ਫਸਲ ਵਗਲਾਂ ਦੀ ਕੋਸ਼ਿਸ਼ ਕਰਦਾ ਹੈ ਮਾਨਜੋਗ ਐਸਟੇਟ ਵੀ ਸਾਡੇ ਧਿਆਨ ਲਿਆਦੀ ਜਾਵੇ ਤਾਜੂ ਅਸੀਂ ਉਹਦੇ ਤੇ ਵੀ ਜਿਹੜੇ ਨਾਤ ਪਾਸੇ ਖੇਤੀਬਾੜੀ ਤੇ ਸਾਲ ਪਈ ਉਹ ਬਾਗਵਾਲੋ ਸਾਡੇ ਮਾਨਜੋਗ ਡਿਪਟੀ ਕਮਿਸ਼ਨਰ ਸ੍ਰੀ ਦਰਵਿੰਦਰ ਸਿੰਘ ਜੀ ਦੀ ਗਰ ਰੈਮਾਈਟ ਜੋ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਾਡਾ ਜਿਹੜਾ ਜੋ ਪ੍ਰੋਗਰਾਮ ਹੈ ਉਹ 15 ਅਕਤੂਬਰ ਤੱਕ ਇਹ ਸਾਰੇ ਪਿੰਡ ਜਿਹੜੇ ਆ ਉਹ ਸਾਰੇ ਆਪ ਕਵਰ ਕਰਾਂਗੇ ਉਹਦੇ ਵਿੱਚ ਕੈਂਪ ਵੀ ਲੱਗਣਗੇ ਉਹਦੇ ਵਿੱਚ ਬੈਨ ਵੀ ਚੱਲਣਗੇ ਆ ਉਹ ਮੋਬਾਈਲ ਬੈਨ ਵੀ ਚੱਲਣਗੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਨੇ ਉਹ ਜਿਹੜੇ ਪਿੰਡਾਂ ਦੇ ਵਿੱਚ ਉਹ ਐਚਐਸਪਾ ਵੀ ਕਰਾਵਾਂਗੇ ਸੋ ਇਹਦੇ ਵਿੱਚ ਅਸੀਂ ਅੱਜ ਜਿਹੜੇ ਜਿਹੜੇ ਪ੍ਰੋਗਰਾਮ ਕੀਤਾ ਗਿਆ ਇਹਦੇ ਵਿੱਚ 10 ਫਾਰਮਰ ਨੂੰ ਉਹ ਫਾਰਮਰ ਜਿਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਪੁਰਾਣੀ ਲਾਗਣੀ ਲਈ ਜਿਹੜੇ ਕਿ ਇੱਕ ਫਾਰਮਰ ਨੂੰ ਮੋਟੀਵੇਟ ਕਰ ਸਕਦੇ ਆ